ਸਾਡੇ ਤਿੰਨ ਵਾਰੀ ਜਾ ਕੇ ਮੁੜੇ।
ਤਾਂ ਫਿਰ ਉਹ ਜਦੋਂ ਕਹੀ ਜਾਂਦੇ
ਉਹ ਫਿਰ ਸੱਦੀ ਜਾਂਦੇ ਆ, ਸਾਨੂੰ ਕਹੀ ਜਾਂਦੇ ਵੀ ਆ ਜਾਓ, ਆ ਜਾਓ।
2 ਦਿਨ ਤੋਂ ਤੰਗ ਹੋ ਰਹੇ ਹਾਂ, ਰਾਸ਼ਨ ਲੈ ਕੇ ਆਏ ਹਾਂ, ਗੰਗਾਨਗਰ ਤੋਂ ਲੈ ਕੇ ਆਏ ਹਾਂ ਰਾਸ਼ਨ ਲੈ ਕੇ, ਅਸੀਂ ਤੰਗ ਹੋ ਗਏ।
ਪਾਗਲ ਨਹੀਂ ਗੇ ਅਸੀਂ, ਪਾਗਲ ਨਹੀਂ
ਤੁਹਾਡਾ ਬੰਦਾ ਗਿਆ ਹੋਇਆ ਨਾ, ਜਦੋਂ ਆ ਜਾਊਗਾ ਤੇ ਫਿਰ ਕਹਿਣਗੇ ਭੇਜ ਦਾਂਗੇ।
ਅਸੀਂ ਪਾਗਲ 100 ਕਿਲੋਮੀਟਰ ਇੱਥੇ ਆ ਚੱਲ ਕੇ।
ਪਾਗਲਾਂ ਲਈ ਅਸੀਂ ਕੋਈ ਗੱਲ।
ਮੈਂ ਖਿੱਚਣ ਜਾਂਦੇ ਸੀ, ਕਿਵੇਂ ਪਿਕਨਿਕ ਤੇ ਆਏ ਹੁੰਨੇ ਆ। ਪਿਕਨਿਕ ਲਈ ਦਾ ਮਤਲਬ ਉੱਥੇ ਅਸੀਂ ਜਾ ਰਹੇ ਆ ਫੋਟੋਆਂ ਖਿੱਚਣ, ਤੇ ਉੱਥੇ ਕਿਹੜਾ ਰਾਸ਼ਨ ਪਿਆ ਨਾ ਜੀ ਉੱਥੇ, ਰਾਸ਼ਨ ਲੋਕਾਂ ਦਾ ਉਹ ਇਕੱਠਾ ਕਰਾ ਕੇ ਉਹਨੂੰ ਫੋਟੋਆਂ ਪਾਉਂਦੇ, ਕੀ ਲੋੜ ਚਾਹੀਦੀ ਆ ਤੁਸੀਂ ਦੱਸੋ? ਕਿਹੜੇ ਸਾਡੇ ਤੇ ਟਰਾਲੇ ਖੜੇ ਆ ਲੋਕ ਉੱਥੇ ਮੌਜੂਦਾ ਕਿ ਉੱਥੇ ਕਿਹੜੇ ਸਰਪੰਚ ਨੇ ਕਿਹੜੇ ਪਾਣੀ ਦੇ, ਉਹਨਾਂ ਨਾਲ ਗੱਲ ਹੋ ਗਈ, ਆਰਮੀ ਨਾਲ ਗੱਲ ਹੋ ਗਈ, ਪਰ ਆ ਪ੍ਰਸ਼ਾਸਨ ਹੀ ਨਹੀਂ ਲੰਘਣ ਦਿੰਦਾ ਜੀ। ਐਡਾ ਸੜਿਆ ਪ੍ਰਸ਼ਾਸਨ ਆ ਪੰਜਾਬ ਦਾ।
ਲੋੜ ਆ ਕਿ ਉੱਥੇ ਐਮਐਲਏ ਦੀ ਲੋੜ ਆ, ਰਾਸ਼ਨ ਦੀ ਲੋੜ ਆ?
ਮੈਨੂੰ ਲੱਗਦਾ ਇਸ ਟਾਈਮ ਐਮਐਲਏ ਦੀ ਵੱਧ ਲੋੜ ਆ ਰਾਸ਼ਨ ਦੀ।
ਲੋਕ ਉੱਥੇ ਭੁੱਖੇ ਮਰ ਰਹੇ ਆ, ਐਮਐਲਏ ਨੇ ਵੀ ਇੱਕ ਤਮਾਸ਼ਾ ਦੇਖਣਾ ਉੱਥੇ ਜਾ ਕੇ ਵੀ ਕਿਵੇਂ ਭੁੱਖੇ ਮਰਦੇ ਆ।
ਕਿਹਾ ਆ ਵੀ ਉੱਥੇ ਟ੍ਰੈਫਿਕ ਨਹੀਂ ਭੇਜਣਾ, ਨਹੀਂ ਭੇਜਣਾ।
ਗੱਡੀਆਂ ਜਾਂਦੀਆਂ, ਟ੍ਰੈਫਿਕ ਨਹੀਂ ਹੁੰਦਾ। ਐਮਐਲਏ ਸਾਹਿਬ ਗਏ, ਟ੍ਰੈਫਿਕ ਨਹੀਂ ਹੋਇਆ। ਸਾਡੇ ਇੱਕ ਟਰੈਕਟਰ ਟ੍ਰੈਫਿਕ ਹੋ ਗਿਆ। ਵਾਰੀ ਜਾ ਕੇ ਮੁੜੇ।
ਤਾਂ ਫਿਰ ਉਹ ਜਦੋਂ ਕਹੀ ਜਾਂਦੇ
ਉਹ ਫਿਰ ਸੱਦੀ ਜਾਂਦੇ ਆ, ਸਾਨੂੰ ਕਹੀ ਜਾਂਦੇ ਵੀ ਆ ਜਾਓ, ਆ ਜਾਓ।
2 ਦਿਨ ਤੋਂ ਤੰਗ ਹੋ ਰਹੇ ਹਾਂ, ਰਾਸ਼ਨ ਲੈ ਕੇ ਆਏ ਹਾਂ, ਗੰਗਾਨਗਰ ਤੋਂ ਲੈ ਕੇ ਆਏ ਹਾਂ ਰਾਸ਼ਨ ਲੈ ਕੇ, ਅਸੀਂ ਤੰਗ ਹੋ ਗਏ।
ਅਸੀਂ ਪਾਗਲ ਨਹੀਂ ਗੇ, ਅਸੀਂ ਪਾਗਲ ਨਹੀਂ
ਤੁਹਾਡਾ ਬੰਦਾ ਗਿਆ ਹੋਇਆ ਨਾ, ਜਦੋਂ ਆ ਜਾਊਗਾ ਤੇ ਫਿਰ ਕਹਿਣਗੇ ਭੇਜ ਦਾਂਗੇ।
ਅਸੀਂ ਪਾਗਲ 100 ਕਿਲੋਮੀਟਰ ਇੱਥੇ ਆ ਚੱਲ ਕੇ।
ਪਾਗਲਾਂ ਲਈ ਅਸੀਂ ਕੋਈ ਗੱਲ ਹੈਗੀ ਇੱਥੇ?
ਫਿਰ ਤੁਸੀਂ ਮਦਦ ਕਰ
ਗੱਲ ਹੈਗੀ ਆ। ਜਦੋਂ ਅਫਸਰਾਂ ਨੇ ਕਿਹਾ ਆ ਵੀ ਉੱਥੇ ਟ੍ਰੈਫਿਕ ਨਹੀਂ ਭੇਜਣਾ, ਨਹੀਂ ਭੇਜਣਾ।
ਗੱਡੀਆਂ ਜਾਂਦੀਆਂ, ਟ੍ਰੈਫਿਕ ਨਹੀਂ ਹੁੰਦਾ। ਐਮਐਲਏ ਸਾਹਿਬ ਗਏ, ਟ੍ਰੈਫਿਕ ਨਹੀਂ ਹੋਇਆ। ਸਾਡੇ ਇੱਕ ਟਰੈਕਟਰ ਟ੍ਰੈਫਿਕ ਹੋ ਗਿਆ।
ਫਿਰ ਤੂੰ ਉਧਰ ਲਾਣਾ ਯਾਰ।
ਤੂੰ ਹੈ ਕਿਹਦੇ ਕਿ ਨਹੀਂ ਬਈ ਯਾਰ?
ਆਹ ਗੱਲ ਸੁਣ ਲਓ।
कोई फायदा होने जाने को।
ਕੌਣ ਹੈ?
बहुत भयंकर हैं?
ਹੈ ਕੌਣ ਵੀਰ ਤੂੰ? ਹੈ ਕੌਣ ਵੀਰ ਤੂੰ?
मैं बटू आया हूँ भाई जी अभी।
ਯਾਰ ਤੂੰ ਪਿੰਡ ਦੇ ਸਾਡੇ ਬੰਦੇ ਤਿੰਨ ਗਏ ਆ, ਆਰਮੀ ਕੋਲ ਕਰੀ।
ਕੀ ਯਾਰ, ਅਸੀਂ ਆਪ ਜਾ ਕੇ
मारो तो फायदा कोई
ਬੋਲ ਹੀ ਨਾ।
ये जा सको।
ਫਿਰ ਤੂੰ ਬੋਲ ਹੀ ਨਾ, ਫਿਰ ਤੂੰ ਜਾ। ਤੂੰ ਬੋਲਦਾ ਕਿਉਂ ਆ ਫਿਰ ਵਿੱਚ? ਜਿਹੜੀ ਗੱਲ ਗੱਲ ਕਰ। ਉਹ ਲੈ।
ਤੰਗ ਹੈ ਜਦੀ ਤੋਂ ਆਣ ਲੱਗ ਰਿਹਾ, और क्या मैं आया, मैं तो आप तंग हो गया, गंगानगर आके राशन ले गए एक तो। नहीं नहीं, ज्यादा मैं तंग हो रहा।
ਬਾਈ ਬਾਈ ਬਾਈ, ਤੁਹਾਨੂੰ ਫੀਡ ਦੀ ਲੋੜ ਹੈਗੀ ਹੈ ਕਿ ਨਹੀਂ ਯਾਰ? ਅੱਗੇ ਕਿ ਰਹਿਣ ਦੇਗੇ?
ਫੀਡ ਦੀ ਲੋੜ ਹੈਗੀ ਹੈ ਵੀਰੇ। ਦੱਸ ਲੈ ਬਈ।
ਕਿ ਕਿੱਥੋਂ ਬੋਲਦੇ ਆ ਤੁਸੀਂ? ਕਿਹੜੇ ਪਿੰਡ ਤੋਂ ਬੋਲਦੇ ਆ?
ਅਸੀਂ ਮਾਤਮ ਨਗਰ ਦੇ ਆ ਵੀਰੇ।
ਠੀਕ ਹੈ। ਕੌਣ ਹੈ ਤੁਹਾਨੂੰ ਇੱਥੇ ਕਿੱਥੇ ਖੜੇ ਆ ਹੁਣ ਇਸ ਟਾਈਮ ਤੁਸੀਂ?
ਸਰ, ਦੋ ਵਾਰ ਜਾਏ ਜੀ।
ਅਸੀਂ 2 ਦਿਨ ਹੋ ਗਏ ਯਾਰ, ਰਾਸ਼ਨ ਲੈ ਕੇ ਆਏ ਹੋਏ ਆ, ਧੱਕੇ ਖਾਈ ਜਾਂਦੇ ਨੇ।
ਪਹਿਲਾਂ ਜਾ ਕੇ ਆਏ ਜੀ ਅਸੀਂ।
ਐਸਐਚਓ ਸਰ ਦਾ ਫੋਨ। ਨਹੀਂ ਨਹੀਂ ਸਰ, ਆ ਸੀ। ਹਾਂਜੀ ਸਰ, ਦੱਸੋ ਕਿਵੇਂ ਸਰ?
ਓਏ ਹੋਲਡ ਰੱਖ ਤੂੰ, ਪਵਨ ਬੋਲ।
ਹੈਲੋ।
ਹੈਲੋ।
ਉਹ ਲਵੀ ਬੋਲਦਾ, ਦੱਸ ਬਈ।
ਉਹ ਮੈਡਮ ਨਾਲ ਗੱਲ ਕਰਨੀ।
ਹੋ ਗਈ ਗੱਲ ਬਈ ਸਾਰਿਆਂ ਨਾਲ? ਲਿਆ ਕੇ ਟਰੈਕਟਰ ਲਿਆਓ ਬਈ। ਉਹ ਆਂਦੇ ਬੋਲੇ।
SSM TV ਦੇਖ ਰਹੇ ਹੋ ਤੇ ਮੈਂ ਆ ਤੁਹਾਡਾ ਆਪਣਾ ਸੁਖਪ੍ਰੀਤ ਮੌੜ। ਦੋਸਤੋ, ਇਸ ਟਾਈਮ ਕਾਵਾਂ ਵਾਲੀ ਪੱਤਨ ਤੇ ਮੌਜੂਦ ਆ, ਜਿੱਥੇ ਅੱਜ ਜੋ ਲੋਕ ਇੱਥੇ ਸੇਵਾ ਲੈ ਕੇ ਆ ਰਹੇ ਸੀ ਜਾਂ ਅਸੀਂ ਪ੍ਰੈਸ ਦੇ ਵੱਲੋਂ ਇੱਥੇ ਕਵਰੇਜ ਕਰਨ ਜਾਣਾ ਸੀ, ਤਾਂ ਕਿਸੇ ਨੂੰ ਵੀ ਜਿਹੜਾ ਉਹ ਅੱਗੇ ਨਹੀਂ ਲੰਘਣ ਦਿੱਤਾ ਜਾ ਰਿਹਾ। ਤਾਂ ਪ੍ਰਸ਼ਾਸਨ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਪਹਿਲਾਂ ਡੀਸੀ ਤੋਂ ਪਰਮਿਸ਼ਨ ਲੈ ਕੇ ਆਓ, ਫਿਰ ਤੁਹਾਨੂੰ ਅੱਗੇ ਲੰਘਣ ਦਿੱਤਾ ਜਾਊਗਾ। ਤਾਂ ਗੱਲਬਾਤ ਕਰਾਂਗੇ, ਜਿਹੜੇ ਇੱਥੇ ਆਮ ਲੋਕ ਨੇ ਉਹਨਾਂ ਨਾਲ ਵੀ ਗੱਲ ਕਰਾਂਗੇ, ਪਰ ਜਿਹੜੇ ਕੁਝ ਪੋਲੀਟੀਕਲ ਲੀਡਰ ਇੱਥੇ ਆਉਂਦੇ ਨੇ ਉਹਨਾਂ ਨੂੰ ਹਮੇਸ਼ਾ ਇੱਥੋਂ ਲੰਘਣ ਦਿੱਤਾ ਜਾਂਦਾ, ਪਰ ਜੋ ਆਮ ਲੋਕ ਇੱਥੇ ਸੇਵਾ ਲੈ ਕੇ ਆਉਂਦੇ ਨੇ, ਤੁਸੀਂ ਦੇਖੋ ਆਹ ਕਾਫਲਾ ਗੱਡੀਆਂ ਦਾ, ਇੱਕ ਐਮਐਲਏ ਨੇ, ਉਹਨਾਂ ਨੂੰ ਲੰਘਣ ਦਿੱਤਾ ਜਾ ਰਿਹਾ, ਪਰ ਜਿਹੜੇ ਇਧਰਲੇ ਪਾਸੇ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਆਹ ਟਰਾਲੀ ਭਰੀ ਰਾਸ਼ਨ ਦੀ ਇੱਥੇ ਖੜੀ ਆ, ਪਰ ਇਹਨਾਂ ਸੇਵਾਦਾਰਾਂ ਨੂੰ ਲੰਘਣ ਨਹੀਂ ਦਿੱਤਾ ਜਾ ਰਿਹਾ। ਤਾਂ ਗੱਲਬਾਤ ਕਰਦੇ ਹਾਂ ਆਮ ਲੋਕਾਂ ਦੇ ਨਾਲ ਵੀ, ਇੱਥੇ ਜੋ ਸੇਵਾਦਾਰ ਵੀਰ ਇੱਥੇ ਸੇਵਾ ਲੈ ਕੇ ਆਏ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਭਾਈ ਜੀ, ਕੀ ਕਹਿ ਰਿਹਾ ਪ੍ਰਸ਼ਾਸਨ ਹੁਣ ਤੁਹਾਨੂੰ?
ਪ੍ਰਸ਼ਾਸਨ ਯਾਰ ਜਾਣ ਨਹੀਂ ਦਿੰਦਾ, ਰਾਸ਼ਨ ਹੈਗਾ ਏ ਤੇ ਡੰਗਰਾਂ ਦਾ ਹੈਗਾ ਏ ਚਾਰਾ ਤੇ ਬਾਕੀ ਉਹ ਜਿਹੜਾ ਦੂਜਾ ਤੇਜਰ ਵੇਲੇ ਕੋਈ ਸ਼ੈ ਨਹੀਂ ਉੱਥੇ ਪਹੁੰਚ ਰਹੀ, ਠੀਕ ਹੈ ਨਾ? ਤੇ ਆ ਜਿਹੜੇ ਅਫਸਰ ਹੈਗੇ ਨੇ, ਇਹ ਅਫਸਰਾਂ ਦੀ ਗੱਡੀਆਂ ਦੇ ਉੱਤੇ ਭੀੜ ਹੈਗੀ ਤੇ ਐਵੇਂ ਦੂਜੇ ਆਮ ਬੰਦੇ ਨੂੰ ਤਾਂ ਉੱਥੇ ਜਾਣ ਹੀ ਨਹੀਂ ਦਿੰਦੇ ਪਏ ਪੁਲ ਤੇ, ਤੇ ਨਾ ਲੰਘਣ ਦਿੰਦੇ ਰਸਤਾ ਸਾਨੂੰ। ਹਾਂ, ਕੱਚਾ ਪੱਕਾ ਕੋਈ ਸ਼ੈ ਨਹੀਂ ਉੱਥੇ ਜਾਣ ਦਿੰਦੇ। ਤੇ ਇਹ ਆਦੇ ਇੰਟਰਸਟ ਸਰਕਾਰ ਕਰਦੀ ਚਾਹੁੰਦੀ ਵੀ ਉੱਥੇ ਵੀ ਸਾਡੀ ਬੱਲੇ ਬੱਲੇ ਹੋਵੇ, ਠੀਕ ਹੈ ਨਾ?
ਤਾਂ ਇੱਧਰ ਇੱਕ ਪਾਸੇ ਪ੍ਰਸ਼ਾਸਨ ਦੇ ਨਾਲ ਵੀ ਗੱਲਬਾਤ ਹੋ ਰਹੀ ਆ।
ਆਰਮੀ ਨਾਲ ਬਾਤ ਕਰਾਉਣੇ ਹੁਣੇ ਸਰ, ਆਰਮੀ ਨਾਲ ਗੱਲ ਕਰੋ ਜੀ। ਆਹ ਲੋ, ਹੈਂਡ ਫ੍ਰੀ ਕਰਕੇ ਆਰਮੀ ਨਾਲ ਫੋਨ ਲਾਉਣੇ ਜੀ। ਆਰਮੀ ਕਹਿੰਦੀ ਵੋਟਾਂ ਫ੍ਰੀ ਕਰਨੀਆਂ, ਲਿਆਓ ਜੀ।
2 ਘੰਟੇ ਖਲਾ ਰੱਖਿਆ ਉਹਨੂੰ, 1 ਮਿੰਟ ਨਹੀਂ ਖੜਨ ਦਿੱਤਾ ਜੀ। ਇਹ ਗੱਲ ਥੋੜੀ ਆ।
ਆਰਮੀ ਹੈਂਡ ਫ੍ਰੀ ਕਰਕੇ ਕਹਿੰਦੇ, ਆਰਮੀ ਕਹਿੰਦੀ ਲਿਆਓ ਜੀ, ਕਹਿੰਦੇ ਵੋਟਾਂ ਖੜ ਗਈਆਂ ਜੀ।
ਹੈਲੋ, ਉੱਥੇ ਕਾਕੇ ਤੁਸੀਂ ਚੱਲੋ ਮੇਰੇ ਨਾਲ, ਗੱਡੀ ਮੇਰੇ 'ਚ ਬੈਠੋ।
ਸਰ, ਮੈਂ ਆਰਮੀ ਨੂੰ
ਮੇਰੀ ਗੱਲ ਤਾਂ ਸੁਣ ਲਓ, ਗੱਲ ਤਾਂ ਮੇਰੀ ਗੱਲ ਸੁਣ ਲਓ। ਕਿਲੋਮੀਟਰ ਇੱਕ ਨਾ, ਮੇਰੇ ਨਾਲ ਚਲੋ, ਆਪਾਂ ਉੱਥੇ ਜਗ੍ਹਾ ਦੇਖਦੇ ਹਾਂ, ਉੱਥੇ ਟਰੱਕ ਲੱਗੇ ਹੋਰ ਬਹੁਤ ਜ਼ਿਆਦਾ।
ਸਰ, ਇੱਕ ਅਸੀਂ ਪੈਦਲ ਤੁਰ ਕੇ ਗਏ।
ਉਹ ਮੇਰੀ ਗੱਲ ਸੁਣ ਲਓ, ਮੇਰੇ ਨਾਲ ਚੱਲੋ ਹੁਣ। ਜੇ ਆਪਾਂ ਨੂੰ ਲੱਗਦਾ ਉੱਥੇ ਆਪਣਾ ਟਰੱਕ ਜਾਂਦਾ, ਆਪਾਂ ਲੈ ਚੱਲਾਂਗੇ। ਆਓ ਚੱਲੀਏ, ਆਓ ਚੱਲੀਏ, ਇਹ ਕਿਹੜਾ ਕੰਮ ਹੈ ਜੀ?
ਚਲੋ ਜੀ।
ਸੋ ਇੱਕ ਵਾਰ ਸੇਵਾਦਾਰਾਂ ਵੀ ਹੈ ਜਿਹੜੇ ਉਹ ਅੱਗੇ ਲੰਘ ਚੁੱਕੇ ਆ, ਤਾਂ ਆਮ ਲੋਕ ਵੀ ਆ ਜਿਹੜੇ ਇੱਥੋਂ ਲਗਾਤਾਰ ਉਹਨਾਂ ਦਾ ਰਸਤਾ ਇੱਕ ਵਾਰ ਪ੍ਰਸ਼ਾਸਨ ਨੇ ਜਿਹੜਾ ਉਹ ਬੰਦ ਕੀਤਾ ਹੋਇਆ। ਪਰ ਇਧਰਲੇ ਪਾਸੇ ਸੇਵਾਦਾਰ ਜੋ ਸੇਵਾ ਲੈ ਕੇ ਆਏ ਸੀਗੇ, ਉਹਨਾਂ ਦੇ ਨਾਲ ਪ੍ਰਸ਼ਾਸਨ ਦੀ ਗੱਲਬਾਤ ਹੋ ਚੁੱਕੀ ਹੈ ਕਿ
ਗਈ ਆ, ਕੋਈ ਰਾਸ਼ਨ ਲੈ ਕੇ ਗਏ ਆ? ਉਹ ਰਾਸ਼ਨ ਲੈ ਕੇ ਗਏ ਆ?
ਗੱਡੀਆਂ ਤਿੰਨ ਖੜੀਆਂ ਨੇ ਉਹਨਾਂ ਦੀਆਂ।
ਰਾਸ਼ਨ ਹੈਗਾ ਉਹਨਾਂ 'ਚ? ਰਾਸ਼ਨ ਹੈਗਾ ਜੀ।
ਐਮਐਲ ਸਾਹਿਬ ਹੈਗੇ ਆ, ਉਹਨਾਂ ਭੇਜਿਆ, ਮੈਂ ਕਿਹਾ ਵੀ ਤੁਸੀਂ ਵੇਖ ਕੇ ਰਸਤਾ ਹੈਗਾ ਜੀ, ਇਹਨੇ ਵਾਪਸੀ ਆ ਤੈਨੂੰ ਨਾਲ ਲੈ ਚੱਲੇ ਆਓ।
ਗੱਡੀ ਬਾਊ ਜੀ ਇੱਕ
ਉਹ ਜਾਂਦੇ ਸਾਡੇ ਵੀ ਖੜੇ, ਅਸੀਂ ਰਾਸ਼ਨ ਲੈ ਕੇ ਖੁਦ ਖੜੇ ਆ ਇੱਥੇ।
ਸਾਡਾ ਜੀ ਇੱਕ ਮਦਦ ਕਰਨ ਆਏ।
ਅਸੀਂ ਰਾਸ਼ਨ ਲਈ ਖੜੇ ਹੈਗੇ।
ਸਾਨੂੰ ਕੀ ਕਿਹਾ ਗਿਆ ਬਾਈ?
ਵੀਰੇ ਜਾ ਨਾ ਚੱਲ ਵੜੋ, ਦੇਖਿਓ ਆ ਲੈ। ਤੇ ਉਹ ਜੋ ਗਏ ਆ, ਮੰਤਰੀ ਸਾਹਿਬ ਗਏ ਆ, ਕੌਣ ਐਮਐਲਏ।
ਹੁਣ ਸੇਵਾ ਦੇ ਲਈ ਵੀ ਕਹਿੰਦੇ ਪਰਮਿਸ਼ਨ ਲੈਣੀ ਪਊਗੀ।
ਸਾਰਾ ਕੁਝ ਲੈਣਾ ਪਊਗਾ ਜੀ। ਤੇ ਜਿਹੜੇ ਐਮਐਲਏ ਉਹ ਆਪ ਨਹੀਂ ਕਹਿ ਸਕਦੇ ਵੀ ਚਲੋ ਵੀ ਮੇਰੀ ਚਲੋ ਆਪਣੀ ਹੈਗੀ ਆ, ਆਪਣੇ ਖਾਤਰ ਲੈ ਕੇ ਜਾਂਦੇ ਆ, ਵਾਸੀਆਂ ਖਾਤਰ, ਜਿਨ੍ਹਾਂ ਨੇ ਵੋਟਾਂ ਪਾਈਆਂ ਗਈਆਂ ਉਹਨਾਂ ਖਾਤਰ ਲੈ ਕੇ ਜਾਂਦੇ। ਅਸੀਂ ਕਿਹੜਾ ਵੀ ਆਪਦੇ ਖਾਣ ਖਾਤਰ ਲੈ ਕੇ ਜਾਂਦੇ ਜੀ।
ਬਾਊ ਜੀ, ਸਾਨੂੰ ਸੇਵਾ ਕਰਨ ਦੋ, ਸਾਡੀ ਸੇਵਾ ਕਦੇ ਵਿਅਰਥ ਨਹੀਂ ਜਾਣੀ ਚਾਹੀਦੀ। ਅਸੀਂ ਸੇਵਾ ਕਰਨ ਆਏ ਆ, ਕੋਈ ਰਾਜਨੀਤੀ ਨਹੀਂ ਕਰਨ ਆਏ ਜੀ।
ਇਹ ਕਰਦੇ
ਜਿਹੜੇ ਵਿਚਾਰੇ ਗਰੀਬ ਫਸੇ ਹੋਏ ਆ, ਉਹਨਾਂ ਦੀ ਅਸੀਂ ਮਦਦ ਕਰਨ ਆਏ ਆ। ਸਾਨੂੰ ਕੋਈ ਰੋਕੋ ਨਾ, ਸਾਨੂੰ ਕੋਈ ਇੱਥੇ ਨਾ ਰੋਕੇ ਨਾ।
ਆਰਮੀ ਦੀਆਂ ਜਿਹੜੀਆਂ ਉੱਥੇ ਬੋਟਾਂ, ਕਿਸ਼ਤੀਆਂ, ਮਤਲਬ ਕਿ ਉਹ ਵਿਹਲੀਆਂ ਖੜੀਆਂ। ਉਹਨਾਂ ਨੇ ਗਾਂਹ ਗੱਲ ਕਰਵਾਈ ਆ ਸਰਪੰਚਾਂ ਨਾਲ। ਉਹ ਕਹਿੰਦੇ ਸਾਡੇ ਕੋਲੇ ਰਾਸ਼ਨ ਲੈ ਕੇ ਆਓ। ਆਰਮੀ ਵਾਲਿਆਂ ਨੇ, ਮੇਨ ਆਫੀਸਰ ਨੇ, ਉਹਨਾਂ ਨੇ ਆਖਿਆ ਵੀ ਸਾਡੇ ਉੱਥੇ ਜਾ ਕੇ ਗੱਲ ਕਰਵਾਓ। ਇੱਥੇ ਕਹਿੰਦੇ ਆ ਕਿ ਸਾਨੂੰ ਅੱਗੇ ਵੀ ਜਾਣ ਦੀ ਪਰਮਿਸ਼ਨ ਨਹੀਂ ਦੇ ਸਕਦੇ, ਵੀ ਜਦੋਂ ਉਹਨਾਂ ਦੀਆਂ ਕਿਸ਼ਤੀਆਂ ਵਿਹਲੀਆਂ ਖੜੀਆਂ, ਉਹ ਕਹਿੰਦੇ ਰਾਸ਼ਨ ਦੀ ਲੋੜ ਆ, ਰਾਸ਼ਨ ਜਾ ਨਹੀਂ ਰਿਹਾ। ਠੀਕ ਆ, ਰਾਸ਼ਨ ਤਾਂ ਜਾ ਨਹੀਂ ਰਿਹਾ, ਐਮਐਲਏ ਇੱਥੋਂ ਜਾ ਸਕਦੇ ਆ।
ਐਮਐਲਏ ਜਾ ਸਕਦਾ।
ਐਮਐਲਏ ਜਾ, ਉਹ ਫੋਟੋਆਂ ਕਰਾਉਣੀਆਂ ਜੀ, ਫਿਰ ਵੋਟਾਂ ਨਹੀਂ ਪਾਉਣੀਆਂ ਸਰਕਾਰ ਕਿਸ ਲੋਕਾਂ ਨੇ। ਜੇ ਲੋਕਾਂ 'ਚ ਨਹੀਂ ਆਊਗਾ, ਫਿਰ ਵੋਟਾਂ ਕਿਵੇਂ ਪੈਣਗੀਆਂ? ਆਰਮੀ ਵਾਲੇ ਜਦੋਂ ਕਰਿਆ।
ਕਹਿ ਰਹੇ, ਆਰਮੀ ਕਹਿ ਰਹੀ ਆ ਤੇ ਸਮਾਨ ਲਿਆਓ ਤੁਸੀਂ, ਅਸੀਂ ਲੈ ਕੇ ਚੱਲਦੇ ਆ। ਪੰਜਾਬ ਪੁਲਿਸ ਨਹੀਂ ਪਰਮਿਸ਼ਨ
ਲੋੜ ਆ ਕਿ ਉੱਥੇ ਐਮਐਲਏ ਦੀ ਲੋੜ ਆ? ਰਾਸ਼ਨ ਦੀ ਲੋੜ ਆ।
ਮੈਨੂੰ ਲੱਗਦਾ ਇਸ ਟਾਈਮ ਐਮਐਲਏ ਦੀ ਵੱਧ ਲੋੜ ਆ ਰਾਸ਼ਨ ਦੀ।
ਹਾਂਜੀ। ਲੋਕ ਉੱਥੇ ਭੁੱਖੇ ਮਰ ਰਹੇ ਆ। ਐਮਐਲਏ ਨੇ ਵੀ ਇੱਕ ਤਮਾਸ਼ਾ ਦੇਖਣਾ ਉੱਥੇ ਜਾ ਕੇ ਵੀ ਕਿਵੇਂ ਭੁੱਖੇ ਮਰਦੇ ਆ। ਜਿਹੜੇ ਉੱਥੇ ਭੁੱਖੇ ਮਰਦੇ ਆ, ਜਿਹੜੇ ਤੰਗੀਆਂ ਪਰੇਸ਼ਾਨੀਆਂ ਵਹਿੰਦੇ ਆ, ਉਹਨਾਂ ਨੂੰ ਤਾਂ ਰਾਸ਼ਨ ਨਹੀਂ ਪਹੁੰਚਦਾ।
ਕਹਿੰਦੇ ਮੈਂ ਲਿਆਂਦਾ ਫੀਡ ਦਾ ਟਰਾਲਾ, ਲੋਕਾਂ ਤੱਕ ਤਾਂ ਜਾਵੇ, ਐਂ ਕਹਿੰਦੇ, ਅਸੀਂ ਤਾਂ ਕਹਿ ਦਿੰਨੇ ਆ ਸਾਡੇ ਲੱਤਾਂ।
ਕੋਈ ਐਮਐਲਏ ਆਇਆ ਇੱਥੇ ਕੁਝ ਲੈ ਕੇ ਆਇਆ?
ਚਾਰ ਗੱਡੀ ਕਿੱਥੋਂ ਆਇਆ ਐਮਐਲਏ ਸਾਹਿਬ?
ਰਾਸ਼ਨ MLA
ਮੰਨ ਕੇ ਕਿੱਥੋਂ ਆਏ ਹੋਣਗੇ ਐਮਐਲਏ ਸਾਹਿਬ? ਤਿੰਨ ਗੱਡੀਆਂ, ਚਾਰ ਗੱਡੀਆਂ ਤੇਲ ਵਾਲ ਕੇ ਆਏ। ਕਿਹੜੀ ਗੱਡੀ 'ਚ ਰਾਸ਼ਨ ਆਇਆ ਇਹਨਾਂ ਦੇ?
ਸਾਡੇ ਬਠਿੰਡੇ ਦੇ।
ਕਿਹੜੇ ਰਾਸ਼ਨ ਆਇਆ? ਅਸੀਂ ਬਠਿੰਡੇ ਤੋਂ ਆਏ ਹਾਂ, ਸੰਗਤ ਮੰਡੀ ਤੋਂ।
ਬਠਿੰਡੇ ਦੇ ਇਹਨਾਂ ਨੇ ਇੱਕ ਕੰਮ ਨਹੀਂ ਕਰਨਾ।
ਤੁਰੇ ਹੋਏ ਹੋ ਬਾਈ ਤੁਸੀਂ?
ਅਸੀਂ ਵੀਰੇ ਕੱਲ੍ਹ ਦੇ ਆਏ ਵੇ ਆ। ਆਪਣਾ ਇੱਥੇ ਡੇਰਾ ਲੰਗਰ ਲੱਗਿਆ ਹੋਇਆ, ਡੇਰਾ ਲੰਗਰ ਵੀ ਲੱਗਿਆ ਹੋਇਆ, ਸਾਰਾ ਕੁਝ ਲੱਗਿਆ ਹੋਇਆ।
ਸੁਬਾਹ ਅਸੀਂ ਕਾਲ ਨਾਲ ਆਏ ਸੀ, ਪ੍ਰਸ਼ਾਦਾ ਵੀ ਨਹੀਂ ਛਕਿਆ, ਉਦੋਂ ਦੇ ਇੱਥੇ ਹੀ ਖੜੇ ਆਏ ਅਸੀਂ।
ਵੀ ਪਹਿਲਾਂ ਲੰਗਰ ਦਿੰਦੇ ਆ, ਛੇਤੀ ਛੇਤੀ ਪਹੁੰਚਾ ਦੇ ਰਾਸ਼ਨ।
ਭੁੱਖੇ ਆਏ ਆ, ਕੁਛ ਵੀ ਨਹੀਂ ਖਾਧਾ ਸੀ। ਹਾਂ, ਸਾਨੂੰ
ਅੱਗੇ ਫਿਰ ਕਿਹੜਾ ਇੱਕ ਵਾਰ ਹੁਣ ਜਾਓਗੇ?
ਇੱਕ ਵਾਰ
ਜਾਵਾਂਗੇ ਵੀਰੇ।
ਬਾਈ ਜਾਵਾਂਗੇ, ਜਾਣ ਹੀ ਨਹੀਂ ਦੇ ਰਹੇ।
ਜਾਣ ਨਹੀਂ ਦਿੰਦੇ।
ਐਮਐਲਏ ਨੂੰ ਤਾਂ ਰਸਤੇ ਖੁੱਲੇ ਆ, ਰਾਸ਼ਨ ਵਾਸਤੇ ਰਸਤੇ ਬੰਦ ਆ।
ਦੇਖਿਆ ਹੀ ਐਮਐਲਏ 2 ਮਿੰਟ ਵੀ ਨਹੀਂ ਖੜਾ, ਜਾਵੜਾ ਗੱਡੀ ਲੈ ਕੇ ਇੱਥੋਂ ਕੋਈ ਗੱਟਾ ਧਰ ਕੇ ਲੈ ਜਾਂਦਾ।
ਆਪ ਮੜੀ ਗੱਲ ਸੁਣ।
ਦੋ ਗੱਟੇ ਲੈ ਜਾਂਦਾ ਧਰ ਕੇ।
ਰਾਜਸਥਾਨ ਗੰਗਾਨਗਰ ਤੋਂ ਆਏ ਆ ਅਸੀਂ, ਮਿਰਜ਼ਾ ਵਾਲਾ ਪਿੰਡ ਹੈ। ਇੱਥੇ ਆ ਕੇ ਅਸੀਂ ਦੱਸੋ ਕੀ ਤੋਂ ਪਰਮਿਸ਼ਨ ਲਈਏ? ਕਿਹਨੂੰ ਜਾਣਦੇ ਆ ਅਸੀਂ ਪੰਜਾਬ 'ਚ? ਕਿਹੜੇ ਐਮਐਲਏ ਨੂੰ ਜਾਣਦੇ ਅਸੀਂ ਪੰਜਾਬ 'ਚ ਆ ਕੇ ਵੀ ਪਰਮਿਸ਼ਨ ਲਈਏ? ਅਸੀਂ ਤਾਂ ਇੱਥੇ ਮਦਦ ਕਰਨ ਵਾਸਤੇ ਆਏ ਆ ਤੇ ਕੀ ਹੁਣ ਮਦਦ ਵਾਸਤੇ ਵੀ ਪਰਮਿਸ਼ਨ ਲੈਣੀ ਪਊਗੀ?
ਵਾਸਤੇ ਵੀ ਹੁਣ ਪਰਮਿਸ਼ਨ ਲੈਣੀ ਪਊਗੀ?
ਇਨਸਾਨੀਅਤ ਵਾਸਤੇ ਪਰਮਿਸ਼ਨ ਚਾਹੀਦੀ ਹੈ ਤਾਂ ਫਿਰ ਇਸ ਪੰਜਾਬ ਸਰਕਾਰ ਲਈ ਸ਼ਰਮ ਦੀ ਗੱਲ ਹੈ ਵੀ ਜੇ ਕਿਸੇ ਦੀ ਸੇਵਾ ਕਰਨ ਵਾਸਤੇ ਪਰਮਿਸ਼ਨ ਚਾਹੀਦੀ ਹੈ ਤਾਂ ਫਿਰ ਇਹ ਅਸੀਂ ਫਿਰ ਇਨਸਾਨੀਅਤ ਕਾਹਦੀ ਹੈ?
ਪਰਮਿਸ਼ਨ ਲੈਣ ਦਾ ਕੋਈ ਟਾਈਮ ਨਹੀਂ ਹੈਗਾ ਭਾਜੀ। ਜੋ ਕਰਨਾ ਜਨਤਾ ਨੇ ਕਰਨਾ, ਸਰਕਾਰ ਨੇ ਕੁਝ ਵੀ ਨਹੀਂ ਕਰਨਾ। ਸਰਕਾਰ ਨੇ ਸਿਰਫ ਢੋਂਗ ਵਿਖਾਣਾ ਸੀ, ਆਹ ਦੇਤਾ ਸੀ, ਉਹ ਦੇਤਾ ਸੀ, ਆਹ ਲੈ ਲਿਆ। ਸਾਨੂੰ ਜਾਣ ਦਿੱਤਾ ਜਾਵੇ।
ਹਾਂਜੀ ਸਰ, ਕਿੱਥੋਂ ਆਏ ਹੋ?
ਭਾਜੀ, ਅਸੀਂ ਹਰਿਆਣਾ ਤੋਂ ਆਏ ਹਾਂ ਜੀ। ਭਾਜੀ, ਅਸੀਂ ਸੇਵਾ ਲਈ ਆਏ ਹਾਂ ਅਸੀਂ ਇਸ ਟਾਈਮ ਤੇ ਅਸੀਂ ਇੱਥੇ ਆ ਕੇ ਵੇਖ ਰਹੇ ਹਾਂ ਤੇ ਸਾਨੂੰ ਅੱਗੇ ਜਾਣ ਦੀ ਪਰਮਿਸ਼ਨ ਨਹੀਂ ਮਿਲ ਰਹੀ ਹੈਗੀ ਤੇ ਅਸੀਂ ਸਰਕਾਰ ਤੋਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਸਾਨੂੰ ਅੱਗੇ ਜਾਣ ਦੀ ਪਰਮਿਸ਼ਨ ਦਿੱਤੀ ਜਾਵੇ।
ਕਿਸੇ ਬੰਨ ਤੇ ਨਹੀਂ ਮੇਰੇ ਵੀਰ, ਜ਼ਰੂਰ ਇੱਥੇ ਨਹੀਂ, ਕਿਸੇ ਬੰਨ ਤੇ ਵੀ ਨਹੀਂ ਜਾਣ ਦੇ ਰਹੇ, ਕਿਸੇ ਬੰਨ ਤੇ ਵੀ।
ਜਿੱਥੇ ਲੋਕ ਆਪਣੇ ਤਰੀਕੇ ਦੇ ਨਾਲ ਸੇਵਾ ਕਰ ਰਹੇ ਆ, ਉੱਥੇ ਲੋਕਾਂ ਨੂੰ ਰੋਕਿਆ ਜਾ ਰਿਹਾ।